ਬੰਦਾ ਮਾਰ ਕੇ ਦੱਬਤਾ ਸੀ, ਰਾਤੇ ਰਾਤ ਉੱਤੇ ਲਾਤੀਆਂ ਸੀ ਗਾਜਰਾਂ। ਅਤੇ ਦੋਸਤੋ, ਇਸ ਜਗ੍ਹਾ ਦੇ ਉੱਤੇ ਜਨਾਨੀ ਦਾ, ਔਰਤ ਦਾ ਆਉਣਾ ਬਿਲਕੁਲ ਹੀ ਮਨ੍ਹਾ ਹੈ। ਅਤੇ ਦੋਸਤੋ, ਸਰਕਾਰ ਨੇ ਪੈਲਸ ਬਣਾਇਆ ਸੀ, ਰਾਤੇ ਰਾਤ ਪੈਲਸ ਦਾ ਚੂਰਾ ਚੂਰਾ ਹੋ ਗਿਆ ਸੀ ਢਹਿ ਕੇ, ਕਿਉਂਕਿ ਪੈਲਸ ਦੇ ਵਿੱਚ ਜਨਾਨੀਆਂ ਨੇ ਆਉਣਾ ਸੀ ਤੇ ਇਸ ਬਾਬੇ ਨੂੰ ਮਨਜ਼ੂਰ ਨਹੀਂ ਸੀ। ਸਾਰੀ ਗੱਲਬਾਤ ਦੱਸਾਂਗੇ, ਆ ਇੱਕ ਵਾਰੀ ਤੁਸੀਂ ਦਰਸ਼ਨ ਕਰ ਲਓ ਤੇ ਇਹ ਫਕੀਰ ਦੇ ਦਰਸ਼ਨ ਕਰੋ ਜੀ। ਬਹੁਤ ਸ਼ਕਤੀਸ਼ਾਲੀ ਜਗ੍ਹਾ ਇਹ, ਬਹੁਤ ਤਕੜੀ ਮੰਨਤ ਹੈ ਇਸ ਦੀ ਤੇ ਸ਼ਰਾਬ ਵੀ ਚੜ੍ਹਦੀ ਹੈ ਇੱਥੇ। ਤੇ ਇਹ ਬਾਬੇ ਦੀ ਜੋ ਕਹਾਣੀ ਹੈ, ਗੱਲਬਾਤ ਹੈ, ਪੂਰੀ ਤੁਹਾਨੂੰ ਇਸ ਵੀਡੀਓ ਦੇ ਵਿੱਚ ਸੁਣਾਵਾਂਗੇ, ਦਿਖਾਵਾਂਗੇ। ਆਜੋ, ਨਾਲੇ ਦਰਸ਼ਨ ਕਰਾਉਂਦੇ ਆ ਤੁਹਾਨੂੰ, ਨਾਲੇ ਇਸ ਦੀ ਜਿਹੜੀ ਸਟੋਰੀ ਹੈ, ਕਹਾਣੀ ਆ, ਉਹ ਦੱਸਦੇ ਆ। ਤੇ ਨਾਲ ਦੀ ਨਾਲ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੀ ਜਾਓ। ਸ਼ੇਅਰ ਕਰਕੇ ਹੀ ਤੁਸੀਂ ਲਾਹਾ ਲੈ ਸਕਦੇ ਹੋ। ਕਹਿੰਦੇ ਕੋਈ ਵੀ ਸੁੱਖਣਾ ਸੁੱਖੀ ਜਾਵੇ, ਇਸ ਜਗ੍ਹਾ ਤੋਂ ਖਾਲੀ ਨਹੀਂ ਮੁੜਦਾ ਬੰਦਾ, ਨਿਰਾਸ਼ ਨਹੀਂ ਮੁੜਦਾ। ਸੋ ਵੀਡੀਓ ਨੂੰ ਸ਼ੇਅਰ ਕਰਕੇ ਸੁੱਖਣਾ ਸੁੱਖੋ ਅਤੇ ਉਸ ਤੋਂ ਬਾਅਦ ਦੇਖੋ ਹੁੰਦੇ ਚਮਤਕਾਰ। ਕਿਹੜੀ ਥਾਂ ਇਹ ਬਣੀ ਹੋਈ ਹੈ, ਕਿੱਥੇ, ਉਹ ਵੀ ਦੱਸਾਂਗੇ। ਤੇ ਥੋੜ੍ਹਾ ਜਿਹਾ ਇਸ ਜਗ੍ਹਾ ਬਾਰੇ ਦੱਸ ਦਈਏ ਦੋਸਤੋ, ਬਾਬਾ ਜੀ ਦੇ ਹੁਕਮ ਹੋਏ ਸੀ, ਕਹਿੰਦੇ ਇਹ ਔਰਤ ਨੂੰ ਮੱਥੇ ਨਹੀਂ ਲਾਉਂਦਾ ਸੀ ਅਤੇ ਇਸ ਜਗ੍ਹਾ ਤੇ ਔਰਤਾਂ ਦਾ ਆਉਣਾ ਬਿਲਕੁਲ ਮਨ੍ਹਾ ਸੀ। ਉਸ ਤੋਂ ਬਾਅਦ ਖੁੱਲ੍ਹੀ ਜਗ੍ਹਾ ਦੇਖ ਕੇ, ਕਿਉਂਕਿ ਇਹ ਹੈ ਜਿਹੜਾ ਪਿੰਡ ਤੋਂ ਬਾਹਰ ਬਣਿਆ ਹੋਇਆ, ਆਲੇ ਦੁਆਲੇ ਜਿਹੜੇ ਰੋਹੀਆਂ ਟਿੱਬੇ ਨੇ ਤੇ ਖੁੱਲ੍ਹੀ ਜਿਹੀ ਜਗ੍ਹਾ ਦੇਖ ਕੇ ਸਰਕਾਰ ਨੇ ਸੋਚਿਆ ਵੀ ਪਿੰਡ ਵਾਲਿਆਂ ਵਾਸਤੇ ਜਿਹੜਾ ਪੈਲਸ ਆ ਉਹ ਬਣਾ ਦਿੱਤਾ ਜਾਵੇ। ਤੇ ਪੈਲਸ ਕਹਿੰਦੇ ਢਹਿ ਢੇਰੀ ਹੋ ਗਿਆ ਸੀ, ਰਾਤੇ ਰਾਤ ਖਤਮ ਹੋ ਗਿਆ ਸੀ, ਕਿਉਂਕਿ ਪੈਲਸ ਦੇ ਵਿੱਚ ਔਰਤਾਂ ਨੇ ਵੀ ਆਉਣਾ ਸੀ, ਬੰਦਿਆਂ ਨੇ ਵੀ ਆਉਣਾ ਸੀ, ਨੱਚ ਗਾਣ ਵੀ ਹੋਣਾ ਸੀ ਅਤੇ ਦਾਰੂ ਸ਼ਰਾਬ ਵੀ ਚੱਲਣੀ ਸੀ। ਸੋ ਆਹ ਸਾਹਮਣੇ ਤੁਹਾਨੂੰ ਮੈਂ ਦਿਖਾਉਣਾ ਪੈਲਸ, ਸਰਕਾਰ ਵੱਲੋਂ ਪੈਲਸ ਬਣਾਇਆ ਜਾ ਰਿਹਾ ਸੀ। ਕਹਿੰਦੇ ਇਹ ਬਿਲਕੁਲ ਹੀ ਜਿਹੜਾ ਡਿੱਗ ਪਿਆ ਸੀ, ਢਹਿ ਗਿਆ ਸੀ। ਹੁਣ ਤਾਂ ਜਿਹੜੀਆਂ ਇੱਟਾਂ ਨੇ ਉਹ ਵੀ ਲੋਕ ਚੱਕ ਚੁੱਕ ਕੇ ਲੈ ਗਏ, ਕੁਛ ਕੁ ਇੱਟਾਂ ਪਈਆਂ ਵੀ ਨੇ, ਉਹੀ ਅੱਧ ਅਧੂਰਾ ਪਿਆ। ਸਾਹਮਣੇ ਤੁਸੀਂ ਰੋਡ ਲੰਘਦਾ ਦੇਖ ਸਕਦੇ ਹੋ ਤੇ ਇਸ ਸਾਈਡ ਤੇ ਤੁਹਾਨੂੰ ਮੈਂ ਦਿਖਾਉਣਾ ਕਿ ਰੋਹੀਆਂ ਨੇ ਤੇ ਨਾਲ ਹੀ ਅੱਗੇ ਜਾ ਕੇ ਜਿਹੜਾ ਵਾਟਰ ਬਾਕਸ ਬਣਿਆ ਹੋਇਆ ਆ, ਤੁਸੀਂ ਦੇਖ ਸਕਦੇ ਹੋ। ਬੜੀ ਇਸ ਜਗ੍ਹਾ ਦੀ ਮੰਨਤ ਹੈ ਜੀ, ਬਹੁਤ ਸ਼ਕਤੀਸ਼ਾਲੀ ਇਹ ਜਗ੍ਹਾ ਬਣੀ ਹੋਈ ਆ, ਪੀਰ ਬਣਿਆ ਹੋਇਆ ਤੇ ਵਾਟਰ ਬਾਕਸ ਦੇ ਨਾਲ ਹੈ ਜੀ। ਜੇ ਇਹ ਗੱਲ ਕਰੀਏ ਤਾਂ ਇਹ ਬਰੇਟਿਆਂ ਦੇ ਵਿੱਚ ਹੈ ਜੀ। ਬਰੇਟਾ ਜਿਹੜਾ ਮਾਨਸਾ ਦਾ ਇੱਕ ਛੋਟਾ ਜਿਹਾ ਸ਼ਹਿਰ ਹੈ, ਮਾਨਸਾ ਜ਼ਿਲ੍ਹੇ ਦਾ, ਸਿੱਧੂ ਮੂਸੇਵਾਲੇ ਦੇ ਮਾਨਸਾ ਜ਼ਿਲ੍ਹੇ ਦਾ ਛੋਟਾ ਜਿਹਾ ਸ਼ਹਿਰ ਹੈ ਜੀ ਬਰੇਟਾ। ਬਰੇਟਿਆਂ ਤੋਂ ਜਦੋਂ ਅਸੀਂ ਕੁਲਰੀਆਂ ਨੂੰ ਜਾਂਦੇ ਹਾਂ ਤਾਂ ਰਾਹ ਦੇ ਵਿੱਚ, ਖੇਤਾਂ ਦੇ ਵਿੱਚ ਵਾਟਰ ਬਾਕਸ ਦੇ ਨਾਲ ਹੀ ਹੈ। ਇਸ ਸਾਈਡ ਧੂਣਾ ਬਣਿਆ ਹੋਇਆ। ਕਰੋ ਦਰਸ਼ਨ ਜੀ, ਨਾਲੇ ਵੀਡੀਓ ਨੂੰ ਵੱਧ ਤੋਂ ਵੱਧ ਕਰ ਦਿਓ ਸ਼ੇਅਰ ਤੇ ਦੇਖੋ ਫਿਰ ਹੁੰਦੇ ਚਮਤਕਾਰ। ਆ ਤੁਸੀਂ ਦੇਖ ਸਕਦੇ ਹੋ, ਇਹ ਨੇ ਜੀ ਬਾਬਾ ਜੀ। ਤੇ ਕਹਿੰਦੇ ਇੱਥੇ ਇੱਕ ਸੰਤ ਆਇਆ ਸੀ, ਕੋਈ ਫਕੀਰ ਆਇਆ ਸੀ, ਉਹ ਰਹਿਣ ਲੱਗ ਗਿਆ। ਉਸ ਨੇ ਬੰਦਾ ਮਾਰ ਕੇ ਦੱਬਤਾ ਸੀ, ਉੱਤੇ ਰਾਤੇ ਰਾਤ ਗਾਜਰਾਂ ਲਾਤੀਆਂ। ਕਹਿੰਦੇ ਬੰਦੇ ਦਾ ਪਤਾ ਹੀ ਨਹੀਂ ਲੱਗਿਆ ਸੀਗਾ। ਉਸ ਤੋਂ ਬਾਅਦ ਬਾਬਾ ਜੀ ਦਾ, ਇਹ ਬਾਬਾ ਜੀ ਜਿਹੜੇ ਇੱਥੇ ਦੀ ਸ਼ਕਤੀ ਆ ਜਿਹੜੀ, ਉਹ ਬਾਬਾ ਜੀ ਨੇ ਐਸਾ ਚਮਤਕਾਰ ਦਿਖਾਇਆ ਕਿ ਪੁਲਿਸ ਉਸੇ ਜਗ੍ਹਾ ਤੇ ਆ ਕੇ ਖੜੀ ਹੋ ਗਈ ਅਤੇ ਉਸ ਬੰਦੇ ਨੂੰ ਚੱਕ ਕੇ ਲੈ ਗਈ। ਉਸ ਤੋਂ ਬਾਅਦ ਉਹ ਬੰਦਾ ਜੇਲ੍ਹ ਗਿਆ ਤੇ ਜੇਲ੍ਹ 'ਚ ਜਾਂਦੇ ਹੀ ਉਸ ਦੀ ਮੌਤ ਹੋ ਗਈ ਸੀ। ਇੰਨੀ ਸ਼ਕਤੀਸ਼ਾਲੀ ਹੈ, ਇੱਥੇ ਆ ਕੇ ਕੋਈ ਵੀ ਬੰਦਾ ਗਲਤ ਕੰਮ ਨਹੀਂ ਕਰ ਸਕਦਾ। ਜੇ ਕੋਈ ਗਲਤ ਕੰਮ ਕਰਦਾ ਤਾਂ ਉਸ ਦੀ ਸਜ਼ਾ ਬਾਬੇ ਵੱਲੋਂ ਜ਼ਰੂਰ ਦਿੱਤੀ ਜਾਂਦੀ ਹੈ। ਤੇ ਨਾ ਹੀ ਇੱਥੇ ਔਰਤ ਆ ਕੇ ਮੱਥਾ ਟੇਕ ਸਕਦੀ ਹੈ, ਔਰਤ ਇੱਥੇ ਆ ਸਕਦੀ ਹੈ, ਬਿਲਕੁਲ ਮਨਾਹੀ ਹੈ।